ਅੱਜ ਵਰ੍ਹਾ 2023 ਦੀ ਸ਼ਾਮ ਹੈ। ਨਵੇਂ ਵਰ੍ਹੇ ਨੂੰ ਜੀ ਆਇਆਂ ਕਹਿਣ ਲਈ, ਉਹਦਾ ਸਵਾਗਤ ਕਰਨ ਲਈ ਸਾਰੇ ਸਾਡੇ ਸਬ ਡਿਵੀਜ਼ਨ garhshankar ਦੇ ਵਿੱਚ, ਮਾਹਿਲਪੁਰ, ਚੱਬੇਵਾਲ ਏਰੀਆ ਦੇ ਵਿੱਚ ਲੋਕ ਇਕੱਠੇ ਹੋਏ ਹਨ। ਵੱਖ-ਵੱਖ ਥਾਵਾਂ ਤੇ ਚਰਚਾਂ ਦੇ ਵਿੱਚ ਪ੍ਰੋਗਰਾਮ ਨੇ, ਗੁਰਦੁਆਰਾ ਸਾਹਿਬਾਨ, ਮੰਦਰਾਂ 'ਚ ਰਾਤ ਦੇ ਪ੍ਰੋਗਰਾਮ ਨੇ। ਅਸੀਂ ਸਾਰਿਆਂ ਨੂੰ ਇੱਕ ਤਾਂ ਨਵੇਂ ਵਰ੍ਹੇ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ। ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਪਿਛਲੇ ਵਰ੍ਹੇ ਲਾਅ ਐਂਡ ਆਰਡਰ ਦੀਆਂ ਸਥਿਤੀਆਂ ਵਿੱਚ ਸਾਡਾ ਜੰਮ ਕੇ ਸਾਥ ਦਿੱਤਾ ਪੁਲਿਸ ਦਾ, ਪਬਲਿਕ ਨੇ, ਇਸ ਵਰ੍ਹੇ ਵੀ, ਆਉਣ ਵਾਲੇ ਵਰ੍ਹੇ ਵਿੱਚ ਵੀ ਸਾਡਾ ਇਹ ਸਾਥ ਇੱਦਾਂ ਬਣਿਆ ਰਹੇਗਾ। ਵਿਸ਼ੇਸ਼ ਤੌਰ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਸ਼੍ਰੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਫਲੈਗ ਮਾਰਚ ਕੱਢ ਕੇ ਹਟੇ ਹਾਂ, ਜਿਹਦੇ ਵਿੱਚ ਅਸੀਂ ਸਾਰੀਆਂ ਸੰਵੇਦਨਸ਼ੀਲ ਥਾਵਾਂ ਤੇ ਪੁਲਿਸ ਦੀ ਗਸ਼ਤ ਕੀਤੀ ਹੈ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੁਲਿਸ ਨਵੇਂ ਵਰ੍ਹੇ ਵਿੱਚ ਵੀ ਪੂਰੀ ਮੁਸਤੈਦੀ ਨਾਲ ਕੰਮ ਕਰੇਗੀ, ਤੁਹਾਡੀ ਲੋਕਾਂ ਦੀ ਜਾਨ ਤੇ ਮਾਲ ਦੀ ਰੱਖਿਆ ਕਰਨ 'ਚ ਕੋਈ ਕਸਰ ਨਹੀਂ ਛੱਡੇਗੀ ਤੇ ਅਸੀਂ ਵੀ ਆਸ ਕਰਦੇ ਕਿ ਤੁਸੀਂ ਸਾਡਾ ਪੂਰਾ ਸਾਥ ਦੇਵੋਗੇ। ਜੈ ਹਿੰਦ।